ਹਾਂਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਭਰਾ ਸਾਰੇ? ਅਤੇ ਜਿਸ ਤਰ੍ਹਾਂ ਆਪਾਂ ਅੱਜ ਗੱਲ ਕਰਨੀ ਹੈਗੀ, ਆਪਾਂ ਅੱਜ ਫਾਸਟ ਫੂਡ ਬਾਰੇ ਗੱਲ ਕਰਨੀ ਹੈ ਨਾ, ਜੋ ਮਤਲਬ ਭਰਾ ਜਾਂ ਭੈਣਾਂ ਜਾਂ ਭਰਾ ਆਪਣੇ ਫਾਸਟ ਫੂਡ ਖਾਂਦੇ ਨੇ, ਅੱਜ ਆਪਾਂ ਉਸ ਵਿਸ਼ੇ ਦੇ ਉੱਤੇ ਗੱਲ ਕਰਨੀ ਹੈ ਨਾ। ਵੀ ਦੇਖੋ, ਫਾਸਟ ਫੂਡ ਸਾਰੇ ਹੀ ਖਾਂਦੇ ਨੇ ਹੈ ਨਾ। ਚਲੋ ਮੈਂ ਤਾਂ ਨਹੀਂ, ਮਤਲਬ ਨਾ ਦੇ ਬਰਾਬਰ, ਕੀ ਕਹਿਣਾ, ਕਦੇ ਮਹੀਨੇ 'ਚ ਇੱਕ ਅੱਧੀ ਵਾਰੀ ਖਾ ਲਈਦਾ। ਵੈਸੇ ਤਾਂ ਆਪਾਂ ਅੜਵਾ ਖਾਂਦੇ ਨਹੀਂ ਹੈਗੇ ਨਾ, ਅੜਵਾਈ ਕਰੀਦਾ ਆਪਾਂ ਨੇ। ਇਹ ਫਾਸਟ ਫੂਡ ਖਾਣ ਦੇ ਨਾਲ ਹੁੰਦਾ ਕੀ ਹੈ ਨਾ, ਆਪਾਂ ਅੱਜ ਉਹ ਵਿਸ਼ੇ 'ਤੇ ਵੀ ਆਪਾਂ ਗੱਲ ਕਰਨੀ ਹੈ ਨਾ। ਦੇਖੋ, ਜਿਹੜਾ ਫਾਸਟ ਫੂਡ ਹੁੰਦਾ ਨਾ, ਉਹ ਸਾਰਾ ਮੈਦੇ ਦਾ ਹੁੰਦਾ। ਮੈਦਾ, ਉਹ ਆਪਾਂ ਨੂੰ ਪਤਾ ਵੀ ਮੈਦਾ ਜਿਹੜਾ ਆਟੇ ਦਾ ਆਟੇ ਦਾ ਹੀ ਬਣਦਾ ਨਾ। ਆਟੇ ਨੂੰ ਮਤਲਬ ਬਹੁਤ ਜ਼ਿਆਦਾ ਬਰੀਕ ਕੇ ਹੈ ਨਾ, ਬਰੀਕ ਛਾਣ ਲਿਆ ਜਾਂਦਾ ਹੈਗਾ, ਉਸ ਤੋਂ ਬਾਅਦ ਉਹਨੂੰ ਉਹਦਾ ਮੈਦਾ ਬਣ ਜਾਂਦਾ ਹੈਗਾ। ਉਸ ਤੋਂ ਪਹਿਲਾਂ ਆਟਾ ਹੁੰਦਾ, ਆਟੇ ਤੋਂ ਪਹਿਲਾਂ ਕਣਕ ਹੁੰਦੀ ਹੈਗੀ ਨਾ। ਕਣਕ ਦੀ ਤੀਸਰੀ ਤੀਸਰੀ ਚੌਥੀ ਸਟੇਜ ਹੁੰਦੀ ਹੈ ਮੈਦਾ ਹੁੰਦਾ ਜਿਹੜਾ। ਵੀ ਜਦੋਂ ਮੈਦਾ ਛਾਣ ਲੱਗ, ਚਲੋ ਉਹਦਾ ਮੈਦਾ ਬਣ, ਮੈਦੇ ਤੋਂ ਬਾਅਦ ਕੀ ਹੁੰਦਾ ਹੈਗਾ, ਉਹਦੇ ਮਤਲਬ ਨਿਊਡਲ ਵਗੈਰਾ ਬਣਦੇ ਨੇਗੇ ਅਤੇ ਪੀਜ਼ਾ ਵਗੈਰਾ ਹੋ ਗਿਆ ਹੈ ਨਾ, ਅਤੇ ਚੌਮੀਨ ਵਗੈਰਾ ਹੈ ਨਾ, ਕਾਫੀ ਚੀਜ਼ਾਂ ਨੇ ਇਹਦੇ ਵਿੱਚ ਹੈ ਨਾ ਆਉਂਦੇ ਨੇਗੇ। ਚੱਲ ਜਿਹੜੇ ਕਈ ਮੈਨੂੰ ਨਾਮ ਵੀ ਨਹੀਂ ਪਤਾ ਹੈਗਾ ਹੈ ਨਾ, ਅਤੇ ਉਹ ਚੀਜ਼ਾਂ ਆਉਂਦੇ ਨੇਗੇ ਹੈ ਨਾ, ਉਹ ਖਾਂਦੇ ਨੇ ਲੋਕ। ਅਤੇ ਖਾਣ ਨਾਲ ਇਕੱਲਾ ਉਹੀ ਨਹੀਂ ਖਾਂਦੇ ਹੈਗੇ ਹੈ ਨਾ, ਇਹਦੇ ਨਾਲ ਕੀ ਹੁੰਦਾ, ਇੱਕ ਇੱਕ ਆਪਾਂ ਨੇ ਦੇਖਿਆ ਹੈਗਾ ਵੀ ਇੱਕ ਜਿਹੜੀ ਉਹਦੇ 'ਤੇ ਬਰਗਰਾਂ ਦੇ ਉੱਤੇ ਨਾ ਇੱਕ ਕਰੀਮ ਜਿਹੀ ਪਾ ਦਿੰਦੇ ਵਾਈਟ ਜਿਹੇ ਕਲਰ ਦੀ ਪੈਕਟਾਂ ਦੇ ਵਿੱਚ, ਕਿੱਲੋ ਕਿੱਲੋ ਦੇ, ਅੱਧਾ ਅੱਧਾ ਕਿੱਲੋ ਦੇ ਪੈਕਟ ਆਉਂਦੇ ਨੇ ਹੈ ਨਾ। ਤੁਸੀਂ ਕਦੇ ਇਹ ਚੀਜ਼ ਸੋਚੀ ਵੀ ਉਹ ਕਰੀਮ ਬਣਦੀ ਕਾਹਦੀ ਹੈਗੀ? ਉਹ ਦੁੱਧ ਦੀ ਕਰੀਮ ਤਾਂ ਹੁੰਦੀ ਨਹੀਂ ਹੈਗੀ ਹੈ ਨਾ। ਦੋ ਮਤਲਬ ਸੌ, ਡੇਢ ਸੌ, ਦੋ ਸੌ ਰੁਪਏ ਕਿੱਲੋ ਮਿਲਦਾ ਉਹ ਪੈਕਟ ਜਿਹੜਾ, ਅਤੇ ਇੱਕ ਕਿੱਲੋ ਕਰੀਮ ਕੱਢਣ ਵਾਸਤੇ ਕਿੰਨਾ ਦੁੱਧ ਲੱਗਦਾ ਗਾ, ਇਹ ਇੱਕ ਡੈਰੀ ਵਾਲੇ ਨੂੰ ਪਤਾ ਜਾਂ ਇੱਕ ਜਿਹੜਾ ਮਤਲਬ ਦੁੱਧ ਦਾ ਕੰਮ ਕਰਦਾ ਉਹਨੂੰ ਪਤਾ ਹੈ ਨਾ। ਅਤੇ ਇੱਕ ਹੋਰ ਮੈਂ ਦੇਖਿਆ ਹੈਗਾ, ਉਹਦੇ ਚੋਕਲੇਟੀ ਫਲੇਵਰ ਜਿਹਾ ਪਾਉਂਦੇ ਹੈਗੇ ਨਿਊਡਲਾਂ ਨੂੰ ਮਤਲਬ ਕਲਰ ਦੇਣ ਵਾਸਤੇ। ਅਤੇ ਇੱਕ ਹੋਰ ਵੀ ਮਤਲਬ ਇੱਕ ਦੋ ਹੋਰ ਕਰੀਮਾਂ ਇਹੋ ਜਿਹੀਆਂ ਨੇ ਹੈ ਨਾ, ਜਿਹੜੇ ਉਹ ਪਾਉਂਦੇ ਨੇ। ਕਦੇ ਤੁਸੀਂ ਇਹ ਚੀਜ਼ ਸੋਚ ਕੇ ਦੇਖਿਆ ਵੀ ਇਹ ਬਣਦੀਆਂ ਕਾਹਦੀਆਂ ਨੇਗੀਆਂ? ਤੁਸੀਂ ਦੇਖੋ, ਇੱਕ ਤਰ੍ਹਾਂ ਉਹਦੀ ਫੋਮ ਜਿਹੀ ਹੁੰਦੀ ਹੈਗੀ ਹੈ ਨਾ, ਅਤੇ ਚਲ ਸਾਰੇ ਜਾਣੇ ਖਾਂਦੇ ਨੇ ਹੈ ਨਾ ਉਹਨੂੰ, ਕਈ ਕਈ ਬਰਗਰਾਂ 'ਚ ਪਾ ਕੇ ਖਾਂਦੇ ਨੇ, ਕਈ ਮਤਲਬ ਆਪਣੇ ਪੀਜ਼ਾ ਵਗੈਰਾ ਔਡਰ ਕਰਦੇ ਨੇ, ਉਹਦੇ ਵਿੱਚ ਪਾ ਕੇ ਖਾਂਦੇ ਨੇਗੇ, ਅਤੇ ਉਹਦੇ ਉੱਪਰ ਮਤਲਬ ਲੇਅਰ ਜਿਹੀ ਬਣਾਈ ਹੋਈ ਹੁੰਦੀ ਹੈਗੀ, ਉਹਦੇ ਨਾਲ ਖਾਂਦੇ ਨੇਗੇ। ਕਦੇ ਇਹ ਚੀਜ਼ ਸੋਚ ਕੇ ਦੇਖੀ ਤੁਸੀਂ ਨੇ ਵੀ ਇਹ ਚੀਜ਼ ਬਣਦੀ ਕਾਹਦੀ ਹੈਗੀ? ਉਹ ਬਿਲਕੁਲ ਜ਼ੀਰੋ ਵਿਟਾਮਿਨ ਹੁੰਦੇ ਉਹਦੇ ਵਿੱਚ, ਕੁਛ ਨਹੀਂ ਹੁੰਦਾ ਹੈਗਾ। ਪੀਜ਼ਾ ਹੋਵੇ ਚਾਹੇ ਉਹ ਬਰਗਰ ਹੋਵੇ, ਇੱਕ ਬਸ ਆਪਣੇ ਮਤਲਬ ਇੱਕ ਚੀਜ਼ ਇਹ ਦੇਖੋ ਹੈ ਨਾ, ਇਹ ਚੀਜ਼ ਨਾਲ ਇਕੱਲਾ ਆਪਣਾ ਪੇਟ ਨਹੀਂ ਭਰਦਾ। ਚਲੋ ਪੇਟ ਤਾਂ ਚਲੋ ਭਰ ਗਿਆ, ਅਲੱਗ ਚੀਜ਼ ਹੈਗੀ ਹੈ ਨਾ। ਇਹ ਚੀਜ਼ ਦੇ ਨਾਲ ਇੱਕ ਹੋਰ ਬਹੁਤ ਵੱਡਾ ਨੁਕਸਾਨ ਹੋ ਰਿਹਾ ਆਪਣੇ ਮਤਲਬ ਪੰਜਾਬ ਦਾ ਵੀ ਕਹਿ ਸਕਦੇ ਆਪਾਂ, ਇੰਡੀਆ ਦਾ ਵੀ ਕਹਿ ਸਕਦੇ ਹਾਂ ਨਾ। ਚਲੋ ਬਾਹਰਲੀ ਕੰਟਰੀ ਬਾਰੇ ਆਪਾਂ ਨੂੰ ਕੋਈ ਨੌਲੇਜ ਨਹੀਂ ਹੈਗੀ। ਇਹ ਜਦੋਂ ਫਾਸਟ ਫੂਡ ਕੋਈ ਵੀ ਖਾਣ ਲੱਗਦਾ, ਚਾਹੇ ਉਹ ਕੋਈ ਬਰਗਰ ਆ, ਚਾਹੇ ਉਹ ਕੋਈ ਪੀਜ਼ਾ ਹੈਗਾ, ਚਾਹੇ ਕੋਈ ਚਾਊਮੀਨ ਆ, ਚੱਲ ਜੋ ਵੀ ਮਤਲਬ ਮਿਲਦਾ ਫਾਸਟ ਫੂਡ ਹੈ ਨਾ, ਇੱਕ ਵਾਰੀ ਖਾਣ ਤੋਂ ਬਾਅਦ ਮਤਲਬ ਬੰਦੇ ਦਾ ਦੁਬਾ ਦੁਬਾਰਾ ਖਾਣ ਨੂੰ ਜੀਅ ਕਰਦਾ ਵੀ ਹਾਂ ਮੈਂ ਅੱਜ ਇੱਕ ਵਾਰੀ ਹੋਰ ਖਾਵਾਂ। ਇੱਕ ਤਰ੍ਹਾਂ ਦੀ ਉਹਨੂੰ ਹੈਬਿਟ ਪੈਣ ਲੱਗ ਜਾਂਦੀ ਹੈਗੀ, ਮੋਟਾਪਾ ਆਉਣ ਲੱਗ ਜਾਂਦਾ ਉਹਦੇ ਨਾਲ, ਜਦੋਂ ਖਾਈ ਜਾਂਦਾ ਖਾਈ ਜਾਂਦਾ ਇੱਕੋ ਚੀਜ਼ ਖਾਈ ਜਾਂਦਾ ਅਤੇ ਇੱਕੋ ਤਰ੍ਹਾਂ ਦੀ ਮਤਲਬ ਸੌਸ ਵਗੈਰਾ ਖਾਈ ਜਾਂਦਾ ਹੈਗਾ। ਹੁਣ ਤੁਸੀਂ ਦੇਖਿਆ ਵੀ ਜਿਹੜੀ ਸੌਸ ਹੈਗੀ, ਜਿਹੜੀ ਮਤਲਬ ਜਿਹੜੀ ਓਰੀਜਨਲ ਸੌਸ ਹੈਗੀ, ਜੇ ਆਪਾਂ ਉਹਨੂੰ ਇੱਕ ਦੋ ਦਿਨ ਰੱਖ ਲਈਏ, ਉਹਦੇ ਵਿੱਚ ਫੁੱਟ ਜਿਹੇ ਬਣ ਜਾਂਦੇ ਨੇ ਦਹੀਂ ਦੇ ਫੁੱਟਾਂ ਵਾਂਗੂ। ਪਰ ਜਿਹੜੀ ਉਹ ਸੌਸ ਆ ਗਈ, ਮਤਲਬ ਕਹਿ ਤਾਂ ਦਿੰਦੇ ਨੇ ਵੀ ਹਾਂ ਸਾਡੀ ਘਰ ਦੀ ਤਿਆਰ ਕੀਤੀ ਹੋਈ ਹੈਗੀ, ਉਹ ਕੀਤੀ ਹੁੰਦੀ ਹੈ ਜਾਂ ਨਹੀਂ ਕੀਤੀ ਹੁੰਦੀ ਉਹ ਤਾਂ ਆਪਾਂ ਨੂੰ ਨਹੀਂ ਪਤਾ ਹੈਗਾ। ਪਰ ਮਤਲਬ ਵੀ ਜਿਹੜਾ ਪੈਕਟ ਦੇ ਵਿੱਚ ਬੰਦ ਹੋ ਗਿਆ ਸਮਾਨ, ਚਾਹੇ ਉਹ ਕੋਈ ਵੀ ਸਮਾਨ ਹੈ ਨਾ, ਉਹ ਬਿਨਾਂ ਕਿਸੇ ਕੈਮੀਕਲ ਤੋਂ ਤਾਂ ਰਹਿ ਹੀ ਨਹੀਂ ਸਕਦਾ ਹੈਗਾ, ਚਾਹੇ ਉਹ ਕੋਈ ਖਾਣ ਵਾਲੀ ਚੀਜ਼ ਹੈ, ਚਾਹੇ ਉਹ ਕੋਈ ਪ- ਪੀਣ ਵਾਲੀ ਚੀਜ਼, ਜਿੱਦਾਂ ਕੋਈ ਫਰੂਟੀ ਵਗੈਰਾ ਹੋ ਗਈਆਂ ਜਾਂ ਕੋਈ ਕੋਲਡ ਡਰਿੰਕ ਵਗੈਰਾ ਹੋ ਗਿਆ ਨਾ। ਚਲੋ ਇਹ ਅਲੱਗ ਟੋਪਿਕ ਆਪਣਾ। ਅਤੇ ਇਹਦੇ ਵਿੱਚ ਇੱਕ ਮੈਂ ਚੀਜ਼ ਹੋਰ ਐਡ ਕਰਨੀ ਚਾਹੁੰਦਾ ਫਾਸਟ ਫੂਡ ਦੇ ਨਾਲ, ਥੋੜ੍ਹੀ ਜਿਹੀ ਅਲੱਗ ਤੋਂ ਟੋਪਿਕ ਆ ਇਹ, ਵੀ ਜਿਵੇਂ ਕਈ ਚਿਕਨ ਖਾਂਦੇ ਨੇਗੇ, ਚਲੋ ਜਿਹੜੇ ਤਾਂ ਆਪਣੇ ਮਰ ਘਰ ਦੇ ਮੁ ਮੁਰਗੇ ਹੋ ਗਏ ਜਾਂ ਬੱਕਰੇ ਹੋ ਗਏ, ਉਹ ਅਲੱਗ ਚੀਜ਼ ਹੈਗੀ। ਕਈ ਜਿਹੜੇ ਫਾਰਮੀ ਮੁਰਗੇ ਨੇ ਵਾਈਟ ਕਲਰ ਦੇ, ਜਿਹੜੇ ਤੀਹ ਪੈਂਤੀ ਚਾਲੀ ਦਿਨਾਂ ਦੇ ਵਿੱਚ ਤਿਆਰ ਹੁੰਦੇ ਨੇਗੇ, ਉਹਨੂੰ ਉਹ ਮਤਲਬ ਇੰਜੈਕਸ਼ਨ ਵਾਲੇ ਹੁੰਦੇ ਨੇਗੇ ਉਹ ਨਾ, ਅਤੇ ਉਹ ਖਾਣ ਦੇ ਨਾਲ ਵੀ ਬੋਡੀ ਦੇ ਵਿੱਚ ਜਿਹੜੇ ਹਾਰਮੋਨ ਨੇ ਉਹ ਚੇਂਜ ਹੁੰਦੇ ਨੇਗੇ। ਅਤੇ ਇਹ ਚੀਜ਼ਾਂ ਜਦ ਜਦੋਂ ਬੰਦਾ ਰੈਗੂਲਰ ਖਾਈ ਜਾਂਦਾ, ਖਾਈ ਜਾਂਦਾ, ਖਾਈ ਜਾਂਦਾ ਗਾ, ਉਸ ਤੋਂ ਬਾਅਦ ਆਪਣੇ ਮਤਲਬ ਆਮ ਸੁਣਨ ਦੇ ਵਿੱਚ ਆਉਂਦਾ ਗਾ ਵੀ ਚਲੋ ਥੋੜ੍ਹਾ ਜਿਹਾ ਨਾ ਮੇਰੀ ਭੈਣਾਂ ਨੂੰ ਮਤਲਬ ਬੇਨਤੀ ਹੈ ਵੀ ਮਤਲਬ ਗੁੱਸਾ ਨਾ ਕਰਨ ਇਸ ਚੀਜ਼ ਦਾ, ਵੀ ਕਈ ਉਸ ਤੋਂ ਬਾਅਦ ਕੀ ਹੁੰਦਾ, ਕਈ ਮੁੰਡੇ ਕਹਿੰਦੇ ਨੇ ਵੀ ਮੈਨੂੰ ਤਾਂ ਮੁੰਡਿਆਂ 'ਚ ਇੰਟਰਸਟ ਹੈ, ਅਤੇ ਕਈ ਕੁੜੀਆਂ ਕਹਿੰਦੇ ਨੇ ਸਾਨੂੰ ਤਾਂ ਕੁੜੀਆਂ 'ਚ ਇੰਟਰਸਟ ਆ, ਸਾਨੂੰ ਮੁੰਡੇ ਨਹੀਂ ਵਧੀਆ ਲੱਗਦੇ ਹੈਗੇ। ਥੋੜ੍ਹੇ ਪਰਸਨ ਨੇ ਇਹ, ਪਰ ਇਹਨਾਂ ਦੀ ਤਾਦਾਦ ਬਹੁਤ ਵੱਧਦੀ ਜਾਂਦੀ ਇੱਕ। ਅਤੇ ਮੈਂ ਐਗਜ਼ਾਮਪਲ ਦੇ ਦਿੰਦਾ, ਇੱਕ ਚੰਡੀਗੜ੍ਹ ਸ਼ਾਇਦ ਚੰ ਅੰਮ੍ਰਿਤਸਰ ਅੰਮ੍ਰਿਤਸਰ ਪਿੱਛੇ ਰੈਲੀ ਦੀ ਗੱਲ ਚੱਲੀ ਸੀ, ਮੈਂ ਆਪਾਂ ਮੈਂ ਉਹਨਾਂ ਬੰਦਿਆਂ ਦੀ ਗੱਲ ਕਰ ਰਿਹਾ ਹੈਗਾ। ਉਹ ਰੈਲੀ 'ਚ ਕੌਣ ਸੀਗੇ ਉਹ ਤੁਹਾਨੂੰ ਪਤਾ ਹੀ ਹੈਗਾ, ਪਰ ਰੈਲੀ ਉਹ ਹੋਣ ਨਹੀਂ ਦਿੱਤੀ ਹੈਗੀ ਕਿਉਂਕਿ ਗੁਰੂ ਗੁਰੂ ਕੀ ਨਗਰੀ ਸੀ ਹੈ ਨਾ, ਉੱਥੇ ਇਹ ਚੀਜ਼ ਹੋਣ ਨਹੀਂ ਦਿੱਤੀ ਹੈਗੀ ਸਿੰਘਾਂ ਨੇ, ਅਤੇ ਉਹਨਾਂ ਦਾ ਧੰਨਵਾਦ ਕਰਦੇ ਆਪਾਂ। ਅਤੇ ਤੁਸੀਂ ਦੇਖੋ ਵੀ ਅੱਜ ਤੋਂ ਜਿਹੜਾ ਵੀਹ ਸਾਲ, ਤੀਹ ਸਾਲ, ਪੰਜਾਹ ਸਾਲ ਜਿਹੜੇ ਲੋਕ ਆਪਣੇ ਬਜ਼ੁਰਗ ਸੀਗੇ ਨਾ, ਉਹ ਬਹੁਤ ਚੰਗਾ ਖਾਂਦੇ ਸੀਗੇ। ਉੱਥੋਂ ਉਦੋਂ ਫਾਸਟ ਫੂਡ ਨਹੀਂ ਹੁੰਦਾ ਸੀਗਾ, ਉਦੋਂ ਐਵੇਂ ਦੇ ਮਤਲਬ ਜਿਹੜੇ ਪਰਸਨ ਨੇ ਉਹ ਵੀ ਨਹੀਂ ਮਤਲਬ ਪੈਦਾ ਹੁੰਦੇ ਸੀਗੇ ਹੈ ਨਾ। ਤੁਸੀਂ ਦੇਖੋ ਵੀ ਹੈ ਨਾ, ਆਪਣੇ ਬਾਡੀ ਦੇ ਵਿੱਚ ਜਿਹੜੇ ਹਾਰਮੋਨ ਨੇ ਜਿਹੜੇ ਮਰਦ ਵਾਲੇ ਨੇਗੇ, ਐਕਸ ਸ਼ਾਇਦ ਐਕਸ ਵਾਈ ਹੁੰਦੇ ਨੇਗੇ, ਹਾਂ ਐਕਸ ਵਾਈ ਹਾਰਮੋਨ ਹੁੰਦੇ ਨੇ ਆਪਣੇ ਜਿਹੜੇ ਮਤਲਬ ਮੇਲ ਹੈਗਾ, ਅਤੇ ਜਿਹੜੀ ਲੇਡੀਜ਼ ਉਹਦੇ ਵਿੱਚ ਐਕਸ ਐਕਸ ਹੁੰਦੇ ਨੇਗੇ, ਠੀਕ ਹੈ। ਇਹ ਐਕਸ ਵਾਈ ਨੂੰ ਸਾਰਾ ਕੁਛ ਖਤਮ ਕਰਤਾ, ਮੇਲ ਵਾਲਾ ਵੀ ਕਰਤਾ, ਫੀਮੇਲ ਵਾਲਾ ਵੀ ਕਰਤਾ, ਵੀ ਹੋਰ ਕੁਛ ਪੈਦਾ ਕਰਤਾ, ਜਿਹੜਾ ਮੈਂ ਨਾਮ ਨਹੀਂ ਲੈਣਾ ਲਊਂਗਾ, ਤੁਸੀਂ ਪਤਾ ਮੈਂ ਕਿਹਦੀ ਗੱਲ ਕਰ ਰਿਹਾ ਹੈ ਨਾ। ਥਾਰਾਂ ਖਰੀਦਣੇ ਕਈ ਵਿੱਚ ਇਹਦੇ ਵਿੱਚ ਇਹ ਇਹੋ ਜਿਹੇ ਬੰਦੇ। ਅਤੇ ਮੈਂ ਕਈ ਕੰਟਰੀਆਂ ਦੇ ਵਿੱਚ ਫਾਸਟ ਫੂਡ ਬੈਨ ਆ, ਅਤੇ ਮੇਰੇ ਨਾਮ ਯਾਦ ਸੀ, ਮੇਰੇ ਸੋਰੀ ਸਕਿੱਪ ਹੋ ਗਿਆ ਮਾਇੰਡ ਦੇ ਵਿੱਚੋਂ। ਕਈ ਕੰਟਰੀਆਂ ਦੇ ਵਿੱਚ ਫਾਸਟ ਫੂਡ ਬੈਨ ਆ। ਉਹ ਕਿਉਂ ਬੈਨ ਆ? ਕਿਉਂਕਿ ਉੱਥੋਂ ਦੇ ਲੋਕ ਵੀ ਫਿਰ ਆਪਣੇ ਵਾਲੇ ਨਾਲ ਸਿਸਟਮ ਚੱਲ ਪਊਗਾ ਉਹ, ਅਤੇ ਉਹਨਾਂ ਦੇ ਵੀ ਹਾਰਮੋਨ ਚੇਂਜ ਹੋ ਜਾਣਗੇ। ਤਾਂ ਹੀ ਕੀ ਹੋ ਰਿਹਾ ਹੈਗਾ ਵੀ ਅੱਜ ਕੱਲ੍ਹ ਜਿਹੜੇ ਮਤਲਬ ਲੇਡੀਜ਼ ਨੇ ਉਹ ਪ੍ਰੈਗਨੈਂਟ ਨਹੀਂ ਹੋ ਰਹੀਆਂ ਹੈਗੀਆਂ, ਮਾਵਾਂ ਨਹੀਂ ਬਣ ਰਹੀਆਂ ਹੈਗੀਆਂ, ਕਿਉਂਕਿ ਜਦੋਂ ਬੰਦਾ ਬੰਦੇ ਦੇ ਵਿੱਚ ਬੰਦੇ ਵਾਲੇ ਗੁਣ ਸੂਤਰ ਖਤਮ ਹੋ ਗਏ ਤਾਂ ਉਹ ਮਤਲਬ ਇੱਕ ਲੇਡੀਜ਼ ਨੂੰ ਮਾਂ ਕਿਵੇਂ ਬਣਾ ਦੂਗਾ? ਤੁਸੀਂ ਆਪੇ ਸੋਚ ਕੇ ਦੇਖੋ ਹੈ ਨਾ। ਇਸ ਵਿਸ਼ੇ ਦੇ ਉੱਤੇ ਬਹੁਤ ਖੁੱਲ੍ਹ ਕੇ ਚਰਚਾ ਕਰਨ ਦਾ ਕਰਨੀ ਚਾਹੀਦੀ ਆਪਾਂ ਨੂੰ, ਜਿਹੜੇ ਵੀ ਭਰਾ ਵੀਡੀਓ ਦੇਖ ਰਹੇ ਨੇ, ਚਾਹੇ ਉਹ ਕੋਈ ਪੋਡਕਾਸਟ ਕਰ ਰਹੇ ਨੇ ਬੜੇ ਬੜੇ ਜਿਹੜੇ ਚੈਨਲ ਵਾਲੇ ਨੇਗੇ। ਅਤੇ ਮੈਂ ਚਾਹੁੰਦਾ ਵੀ ਫਾਸਟ ਫੂਡ ਸਰਕਾਰ ਨੂੰ ਵੀ ਬੇਨਤੀ ਕਰਨੀ ਵੀ ਇਹ ਬੰਦ ਹੋਣਾ ਚਾਹੀਦਾ ਹੈ ਨਾ। ਇਹਦੀ ਜਗ੍ਹਾ 'ਤੇ ਜੂਸ ਦੀਆਂ ਜਾਂ ਕੋਈ ਡਰਾਈ ਫਰੂਟ ਦੀਆਂ ਜਾਂ ਕੋਈ ਕੋਈ ਚੰਗੀਆਂ ਚੀਜ਼ਾਂ ਦੀਆਂ ਮਤਲਬ ਜਿਹੜੀਆਂ ਕਾਰਡਸ ਵਗੈਰਾ ਲੱਗਣੇ ਚਾਹੀਦੇ ਨੇ। ਜਿਹੜਾ ਫਾਸਟ ਫੂਡ ਵਾਲਾ ਗਾ ਸਿਸਟਮ ਆ, ਇਹ ਬੰਦ ਕਰਨਾ ਚਾਹੀਦਾ। ਇਹਦੇ ਨਾਲ ਆਪਣੇ ਪੰਜਾਬ ਦੇ ਵਿੱਚ ਜਿਹੜੇ ਲੋਕ ਨੇਗੇ, ਤੁਸੀਂ ਦੇਖਿਆ ਜਿਹੜੇ ਮਤਲਬ ਪ੍ਰਵਾਸੀ ਲੋਕਾਂ ਦੀ ਰੇਹੜੀਆਂ ਨੇਗੀਆਂ, ਉਹਨਾਂ ਦੇ ਹੀ ਫਾਸਟ ਫੂਡ ਦੇ ਜ਼ਿਆਦਾਤਰ ਨੇਗੇ। ਚੱਲ ਪੰਜਾਬੀਆਂ ਦੇ ਵੀ ਹੈਗੇ ਨੇ, ਪਰ ਜਿਹੜੇ ਪ੍ਰਵਾਸੀ ਬੰਦੇ ਨੇਗੇ ਉਹ ਫਾਸਟ ਫੂਡ ਖਾਂਦੇ ਨਹੀਂ, ਬਹੁਤ ਘੱਟ ਖਾਂਦੇ ਨੇ, ਅੱਵਲ ਤਾਂ ਖਾਂਦੇ ਨਹੀਂ ਹੈਗੇ। ਅਤੇ ਅੱਜ ਕੱਲ੍ਹ ਤਾਂ ਇਹੋ ਜਿਹੀ ਕੰਡੀਸ਼ਨ ਹੋਈ ਪਈ ਆ ਵੀ ਆਈ ਵੀ ਐਫ ਸੈਂਟਰ ਖੁੱਲ੍ਹ ਰਹੇ ਨੇਗੇ, ਜਿਨ੍ਹਾਂ ਦੇ ਵਿੱਚ ਪ੍ਰਵਾਸੀਆਂ ਦਾ ਸਪਰਮ ਲਿਆ ਜਾਂਦਾ ਹੈਗਾ। ਆਪਣੇ ਉਹਨਾਂ ਨੂੰ, ਆਪਣੇ ਲੋਕਾਂ ਨੂੰ ਨਹੀਂ ਦੱਸਿਆ ਜਾਂਦਾ, ਉਹਨਾਂ ਨਾਲ ਧੋਖਾ ਕੀਤਾ ਜਾਂਦਾ ਹੈਗਾ ਇਹ। ਬੇਸ਼ੱਕ ਉਹਨਾਂ ਨੂੰ, ਕਿਉਂਕਿ ਆਈ ਵੀ ਐਫ ਦੀ ਲੋੜ ਪੈਂਦੀ ਹੈ ਉੱਥੇ ਕਿ ਜਿੱਥੇ ਮਤਲਬ ਸਪਰਮ ਕਾਊਂਟ ਘੱਟ ਹੈਗਾ। ਨਹੀਂ ਲੋੜ ਹੀ ਨਹੀਂ ਹੈਗੀ ਆਈ ਵੀ ਐਫ ਸੈਂਟਰਾਂ ਦੀ ਉੱਥੇ। ਹੁਣ ਸਪਰਮ ਕਿਹਦਾ ਲਿਆ ਜਾ ਰਿਹਾ ਹੈਗਾ, ਤੁਸੀਂ ਆਪੇ ਦੱਸੋ। ਤੁਹਾਨੂੰ ਕੋਈ ਗਰੰਟੀ ਨਹੀਂ ਹੈਗੀ ਲਿਖ ਕੇ ਦੇ ਸਕਦੇ ਵੀ ਹਾਂ ਉਹ ਤੁਹਾਡੀ ਹੈਗਾ। ਅਤੇ ਮੈਂ ਚਾਹੁੰਦਾ ਵੀ ਐਵੇਂ ਦੀ ਮਤਲਬ ਲੋੜ ਹੀ ਨਾ ਪਵੇ, ਹੈ ਨਾ। ਅਤੇ ਜੇ ਵੀਡੀਓ ਵੀਰੇ ਚੰਗੀ ਲੱਗੀ ਤਾਂ ਸ਼ੇਅਰ ਵੀ ਜ਼ਰੂਰ ਕਰਿਓ ਅਤੇ ਧੰਨਵਾਦ ਜੀ।